ਰੋਜ਼ ਹੀ ਬੇਨਤੀਆਂ ਮਹਾਰਾਜ ਦੇ ਚਰਨਾਂ 'ਚ ਕਰੀਦੀਆਂ ਓ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਿ ਰੱਜ ਕੇ ਵੀ ਬਾਰਾਣੀਓ ਜਿੰਨਾ ਮਿਲਿਆ ਤੇਰਾ ਉਹਨਾਂ ਪਿਆਰਿਆਂ ਨੂੰ ਪਿਆਰੇ ਕੇ ਵਾਹਿਗੁਰੂ ਦਾ ਨਾਮ ਚੇਤੇ ਆਉਂਦਾ ਹੈ ਜਿਨ੍ਹਾਂ ਦੇ ਮਿਲਣ ਕਰਕੇ ਮਾਲਕ ਦੇ ਦਰਸ਼ਨ ਹੁੰਦੇ ਨੇ ਇਹੋ ਜਿਹੇ ਪਿਆਰਿਆਂ ਦੇ ਮੇਲ ਹੋਣ ਸਕੇ ਤੇ ਜਦੋਂ ਜੁੜੇ ਹੋਿਆਂ ਦੀ ਸੰਗਤ ਕਰਾਂਗੇ ਜਦੋਂ ਬਖਸ਼ਿਆ ਹੋਿਆਂ ਦੀ ਸੰਗਤ ਕਰਾਂਗੇ ਸਾਡੇ ਜੀਵਨ ਚ ਆਪਣੇ ਆਪ ਨਖਾਰ ਹੋਣਾ ਸ਼ੁਰੂ ਹੋ ਜਾਏਗਾ ਸਾਥ ਸੰਗਤ ਜੀ ਸਾਡੇ ਜੀਵਨ ਵਿੱਚ ਆਪਣੇ ਆਪ ਨਖਾਰ ਹੋਣਾ ਸ਼ੁਰੂ ਹੋ ਜਾਏਗਾ ਜਦੋਂ ਸੰਗਤ ਵਿੱਚ ਜਾ ਕੇ ਬੈ ਕੇ ਵਾਹਿਗੁਰੂ ਜੀ ਦੇ ਬਚਨ ਆਪਾਂ ਮਨ 'ਚ ਵਸਾਵਾਂਗੇ ਸਤਿਗੁਰੂ ਜੀ ਦੀ ਬਾਣੀ ਨੂੰ ਮੰਨਾਂਗੇ ਸਾਨੂੰ ਪਤਾ ਲੱਗੇਗਾ ਸੰਸਾਰ 'ਤੇ ਰਹਿਣਾ ਕਿਵੇਂ ਤੇ ਆਏ ਕਾਦੇ ਵਾਸਤੇ ਕਰਨਾ ਕੀ ਹੈ ਆਕੇ ਇਹ ਪਤਾ ਲੱਗੇਗਾ ਸੰਗਤ ਹੀ ਹੈ ਨਾ ਇੱਕ ਬੱਚਾ ਖੂਹ ਤੇ ਬੈਠਾ ਹੈ ਧਿਆੰਦਿਓ ਇੱਕ ਬੱਚਾ ਖੂਹ ਤੇ ਬੈਠਾ ਤੇ ਦੋ ਗੁਰਸਿੱਖ ਬਾਣੀ ਪੜ੍ਹਦੇ ਨੇ ਪਾਣੀ ਪੜਦੇ ਜਦੋਂ ਸਮਾਪਤੀ ਕੀਤੀ ਨਾ ਭੋਗ ਪਿਆ ਅਰਦਾਸ ਕੀਤੀ ਮੱਥਾ ਟੇਕਿਆ ਸਜਦਾ ਕੀਤਾ ਮੱਥਾ ਟੇਕਿਆ ਭੋਗ ਪਿਆ ਉਹ ਗੁਰਸਿੱਖ ਕਹਿੰਦੇ ਉਹਨੂੰ ਬੱਚੇ ਨੂੰ ਕਹਿੰਦੇ ਕਾਕਾ ਖੂਹ ਤੇ ਬੈਠਾ ਸਾਨੂੰ ਪਾਣੀ ਪਿਆ ਦੇ ਸਾਨੂੰ ਪਾਣੀ ਪਿਆ ਦੇ ਜਦੋਂ ਪਾਣੀ ਪੀਉਣ ਲੱਗਾ ਇੱਕ ਗੁਰਸਿੱਖ ਬੋਲਦਾ ਕਿ ਨਾ ਨਾ ਇਹਦੇ ਹੱਥੋਂ ਪਾਣੀ ਨਹੀਂ ਪੀਣਾ ਬੱਚਾ ਕਹਿੰਦਾ ਮੇਰੇ ਤੋਂ ਕੀ ਗੁਨਾਹ ਹੋ ਗਿਆ ਕੀ ਗਲਤੀ ਹੋ ਗਈ ਮੇਰੇ ਤੋਂ ਪਾਣੀ ਕਿਉਂ ਨਹੀਂ ਪੀਣਾ ਕਹਿੰਦੇ ਤੂੰ ਬੇਮਤੀਆ ਹੈ ਤੇਰੀ ਮਤਗੁਰੂ ਵਾਲੀ ਨਹੀਂ ਬੇਮਤੀਆ ਹੈ ਤੂੰ ਤੇਰੇ ਹੱਥੋਂ ਨਹੀਂ ਪਾਣੀ ਪੀਣਾ ਬੱਚਾ ਛੋਟਾ ਸੀ ਸਰਸੰਗਤ ਜੀ ਆਪਣੇ ਘਰ ਆ ਗਿਆ ਸੁਣਿਓ ਆਪਣੇ ਘਰ ਆਇਆ ਤੇ ਘਰ ਆ ਕੇ ਆਪਣੀ ਮਾਂ ਨੂੰ ਕਹਿੰਦਾ ਕਿ ਨਾ ਮਾਂ ਮੈਂ ਤੈਨੂੰ ਇੱਕ ਗੱਲ ਦੱਸਣੀ ਤੈਨੂੰ ਇੱਕ ਬਚਨ ਸੁਣਾਉਣਾ ਹੈ ਦੱਸਣਾ ਹੈ ਕੁਝ ਮਾਂ ਨੇ ਪਿਆਰ ਕੀਤਾ ਗਲਵਕੜੀ ਲਿਆ ਬੋਲ ਬੁੱਤ ਕੀ ਹੋਇਆ ਇਹ ਨਾ ਮਾਂ ਮੈਂ ਅੱਜ ਖੂਹ ਤੇ ਬੈਠਾ ਸੀ ਮੈਂ ਖੂਹ ਦੇ ਕਿਨਾਰੇ ਤੇ ਬੈਠਾ ਸੀ ਦੋ ਬੰਦੇ ਆਏ ਉੱਥੇ ਦੋ ਬੰਦੇ ਉਹ ਆਏ ਤੇ ਮਾਤਾ ਮੈਨੂੰ ਕਹਿੰਦੇ ਪਾਣੀ ਪਿਆ ਕਹਿੰਦਾ ਜਦੋਂ ਮੈਂ ਪਾਣੀ ਪੀਉਣ ਲੱਗਾ ਨਾ ਇੱਕ ਸੀ ਜਿਹੜਾ ਉਹ ਕਹਿੰਦਾ ਇਹਦੇ ਹੱਥੋਂ ਪਾਣੀ ਨਹੀਂ ਪੀਣਾ ਇਹ ਬੇਮਤੀਆ ਹੈ ਮਨਮਤੀਆ ਹੈ ਮਾਤਾ ਪੁੱਛਦੀ ਹੈ ਕਿ ਨਹੀਂ ਪੁੱਤ ਕੌਣ ਸੀ ਬੰਦੇ ਕਿ ਨਾ ਮਾਤਾ ਮੈਨੂੰ ਨਹੀਂ ਪਤਾ ਕੌਣ ਸੀ ਪਹਿਲਾਂ ਚੌਂਕੜੀ ਮਾਰ ਕੇ ਉਹਨਾਂ ਨੇ ਪਾਠ ਕੀਤਾ ਫੇਰ ਮਾਤਾ ਹੱਥ ਜੋੜ ਕੇ ਉਹਨਾਂ ਨੇ ਮੱਥਾ ਟੇਕਿਆ ਫੇਰ ਉਹਨਾਂ ਨੇ ਮੇਰੇ ਤੋਂ ਪਾਣੀ ਮੰਗਿਆ ਸਰਸੰਗੇ ਜੀ ਮਾਂ ਆਖਣ ਲੱਗੀ ਪੁੱਤ ਉਹ ਪਤਾ ਕੌਣ ਸੀ ਮਾਂ ਮੈਨੂੰ ਨਹੀਂ ਪਤਾ ਤੈਨੂੰ ਮੈਂ ਦੱਸਦੀ ਆ ਉਹ ਜਿਨ੍ਹਾਂ ਨੇ ਤੇਰੇ ਤੋਂ ਪਾਣੀ ਮੰਗਿਆ ਕੋਈ ਹੋਰ ਨਹੀਂ ਉਹ ਗੁਰੂ ਨਾਨਕ ਦੇ ਸਿੱਖ ਸੀ ਗੁਰੂ ਨਾਨਕ ਦੇ ਸਿੱਖ ਸੀ ਤੇਰੇ ਤੋਂ ਪਾਣੀ ਮੰਗਿਆ ਉਹਨਾਂ ਨੇ ਮਾਤਾ ਪਿਤਾ ਕਿਉਂ ਨਹੀਂ ਇਹ ਗੁਰੂ ਨਾਨਕ ਦੇ ਸਿੱਖ ਕੌਣ ਪੁੱਤ ਉਹਨਾਂ ਮੱਥਾ ਟੇਕਿਆ ਕਿਨੇ ਹਾਂ ਉਹਨਾਂ ਸਜਦਾ ਕੀਤਾ ਉਹਨਾਂ ਨੇ ਪਾਠ ਕੀਤਾ ਜਿਹੜੇ ਹਰ ਪਲ ਹਰ ਟਾਈਮ ਆਪਣੇ ਗੁਰੂ ਦੇ ਸ਼ੁਕਰ ਚ ਰਹਿੰਦੇ ਨੇ ਰਜਾ ਚ ਰਹਿੰਦੇ ਨੇ ਭਾਣੇ ਚ ਰਹਿੰਦੇ ਨੇ ਉਹਦੇ ਸ਼ੁਕਰਾਨੇ ਕਰਦੇ ਰਹਿੰਦੇ ਨੇ ਉਹ ਗੁਰੂ ਨਾਨਕ ਦੇ ਸਿੱਖ ਨੇ ਅੱਛਾ ਮਾਤਾਏ ਗੁਰੂ ਨਾਨਕ ਸਾਹਿਬ ਕੌਣ ਨੇ ਸੁਣਿਓ ਬੱਚਾ ਆਪਣੀ ਮਾਂ ਨੂੰ ਪੁੱਛਦਾ ਹੈ ਗੁਰੂ ਨਾਨਕ ਸਾਹਿਬ ਕੌਣ ਨੇ ਸਤਗੁਰੂ ਗੁਰੂ ਨਾਨਕ ਸਾਹਿਬ ਜਿਨ੍ਹਾਂ ਨੇ ਸਿੱਖ ਧਰਮ ਚਲਾਇਆ ਕਹਿੰਦਾ ਮਾਂ ਹੁਣ ਕਿੱਥੇ ਨੇ ਸੁਣਿਓ ਹੁਣ ਕਿੱਥੇ ਨੇ ਮਾਤਾ ਮੈਨੂੰ ਬੇਮਤੀਆ ਕਿਉਂ ਗਿਆ ਉਹਨਾਂ ਨੇ ਫਿਰ ਪਾਣੀ ਨਹੀਂ ਪੀਤਾ ਮੇਰੇ ਹੱਥੋਂ ਪਾਣੀ ਕਿਉਂ ਨਹੀਂ ਪੀਤਾ ਬੇਮਤੀਆ ਕਿਉਂ ਗਿਆ ਮਾਂ ਆਖਣ ਲੱਗੀ ਪੁੱਤ ਮੈਂ ਵੀ ਗੁਰੂ ਨਾਨਕ ਦੀ ਸਿੱਖ ਸੀ ਮੈਂ ਵੀ ਗੁਰੂ ਨਾਨਕ ਦੇ ਘਰ ਨਾਲ ਜੁੜੀ ਸਾਂ ਫੇਰ ਕਹਿੰਦੀ ਜਦੋਂ ਮੈਂ ਇਸ ਘਰ ਚ ਵਿਆਹੀ ਇਹ ਮੰਨਦੇ ਸੀ ਸਖੀ ਸਰਵਰੀਆਂ ਨੂੰ ਏ ਮਨ ਦੇਸੀ ਮਠਾਂ ਨੂੰ ਮੜੀਆਂ ਨੂੰ ਮਾਤਾ ਫੇਰ ਕਿੰਨੀ ਮੈਂ ਇੱਥੇ ਆ ਗਈ ਮੈਂ ਆਪਣਾ ਧਰਮ ਨਹੀਂ ਛੱਡਿਆ ਇਹ ਸਾਰੇ ਸਖੀ ਸਰਵਰੀਆਂ ਦੇ ਜਾਂਦੇ ਨੇ ਆਪਾਂ ਨਹੀਂ ਜਾਂਦੇ ਪੁੱਤ ਆਪਾਂ ਪੂਰੇ ਗੁਰੂ ਦੇ ਲੜ ਲੱਗੇ ਆ ਅੱਛਾ ਮਾਤਾ ਸਰਸੰਗ ਜੀ ਉਹ ਦੱਸਣ ਲੱਗੀ ਤੇਰਾ ਪਿਓ ਤੇਰਾ ਪਿਤਾ ਉਹ ਵੀ ਮਹਾਰਾਜ ਨੂੰ ਮੰਨਣ ਲੱਗ ਗਿਆ ਸੀ ਕੋਸ਼ ਸਮੇ ਬਾਦੋਂ ਦੀ ਮੌਤ ਹੋ ਗਈ ਚੜ੍ਹਾਈ ਕਰ ਗਿਆ ਆਪਾਂ ਦੋਵੇਂ ਰਹਿ ਗਏ ਸੁਣਿਓ ਕਿ ਨਾ ਮਾਤਾ ਮੈਨੂੰ ਐਂ ਦੱਸ ਇਹ ਜਿੰਨੇ ਲੋਕ ਨੇ ਸੁਣਿਓ ਇਹ ਜਿੰਨੇ ਲੋਕ ਨੇ ਸਾਰੇ ਸਖੀ ਸਰਵਰੀਆਂ ਦੇ ਮੜੀਆਂ ਦੇ ਮਠਾਂ ਦੇ ਆਪਣੇ ਪੀਰਾਂ ਫਕੀਰਾਂ ਗੁਰੂਆਂ ਦਰਬਾਰਾਂ ਦੇ ਜਾਂਦੇ ਨੇ ਮਾਤਾ ਆਪਾਂ ਨਹੀਂ ਕਿਤੇ ਜਾਂਦੇ ਆਪਣੀ ਮਾਂ ਨੂੰ ਪੁੱਛਦਾ ਮਾਂ ਆਪਾਂ ਨਹੀਂ ਕਿਤੇ ਜਾਂਦੇ ਕਹਿੰਦੀ ਆਪਾਂ ਜਾ ਸਕਦੇ ਆ ਕਿੱਥੇ ਕਹਿੰਦੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਹਨਾਂ ਦੇ ਚਰਨਾਂ 'ਚ ਜਾ ਸਕਦੇ ਆ ਉਹ ਨਹੀਂ ਮੌਜੂਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਿੱਥੇ ਰਹਿੰਦੇ ਨੇ ਮਾਤਾ ਆਪਾਂ ਨੂੰ ਦਰਸ਼ਨ ਹੋ ਸਕਦੇ ਨੇ ਉਹਨਾਂ ਦੇ ਦਦਾਰ ਹੋ ਸਕਦੇ ਨੇ ਚੱਲ ਚੱਲੀਏ ਮਾਤਾ ਇਹ ਸਾਰੇ ਜਾਣਦੇ ਨੇ ਤੇ ਚੱਲ ਚੱਲੀਏ ਆਪਾਂ ਵੀ ਦਰਸ਼ਨ ਕਰੀਏ ਸੁਣਿਓ ਪਤਾ ਕੀ ਕਹਿੰਦੀ ਮਾਂ ਕਹਿੰਦੀ ਪੁੱਤ ਗੱਲ ਸੁਣ ਇਹ ਤਾਂ ਚੱਲ ਕੇ ਜਾਂਦੇ ਨੇ ਨਾ ਇਹ ਤਾਂ ਚੱਲ ਕੇ ਜਾਂਦੇ ਨੇ ਪਰ ਤੂੰ ਚੇਤੇ ਰੱਖੀ ਇੱਥੇ ਘਰ ਬੈ ਕੇ ਯਾਦ ਕਰਿਆ ਕਰ ਮਹਾਰਾਜ ਨੂੰ ਮਹਾਰਾਜ ਖੁਦ ਤੇਰੇ ਕੋਲ ਚੱਲ ਕੇ ਆਰੂ ਸਤਿਗੁਰੂ ਆਉਣਗੇ ਤੇਰੇ ਕੋਲ ਜੇ ਚੱਲ ਕੇ ਜਾਣਾ ਪਵੇ ਤਾਂ ਕੀ ਗਏ ਇਹ ਚੱਲ ਕੇ ਤਾਂ ਜਾਂਦੇ ਨੇ ਇਹਨਾਂ ਦੀਆਂ ਕੋਈ ਨਹੀਂ ਜਾਣਦਾ ਓ ਪੁੱਤ ਗੱਲ ਸੁਣ ਉਹ ਦਿਲਾਂ ਦੀਆਂ ਜਾਣਨ ਵਾਲੇ ਮਹਾਰਾਜ ਦਿਲਾਂ ਦੀਆਂ ਜਾਣਨ ਵਾਲੇ ਤੂੰ ਬੇਨਤੀ ਕਰਿਆ ਕਰ ਸੁਣਿਓ ਕਿ ਨਾ ਮਾਂ ਦਰਸ਼ਨ ਦੇਣਗੇ ਮਹਾਰਾਜ ਆਪਣੇ ਆਪਾਂ ਦੋਵੇਂ ਗਰੀਬ ਆ ਪਰਿਵਾਰ ਸਾਰਾ ਲੱਗ ਰਿਹਾ ਚਾਚੇ ਤਾਏ ਸਾਨੂੰ ਮੂੰਹ ਨਹੀਂ ਲਾਉਂਦੇ ਵੀ ਇਹ ਕਿਸੇ ਹੋਰ ਨੂੰ ਮੰਨਦੇ ਨੇ ਮਾਤਾ ਸਾਡੇ ਕੋਲ ਮਹਾਰਾਜ ਆਉਣਗੇ ਆਉਣਗੇ ਜ਼ਰੂਰ ਮਾਂ ਉਹਨੂੰ ਸਿੱਖਿਆ ਦਿੰਦੀ ਰਹੀ ਨਿੱਕਾ ਜਿਹਾ ਬੱਚਾ ਸੁਣਿਓ ਕਹਿੰਦੀ ਚੇਤੇ ਕਰਿਆ ਕਰ ਸਤਿਵੰਤ ਮਾਤਾ ਜੀ ਮਾਂ ਨੇ ਨਾ ਦੋ ਗੁੱਡ ਦੀਆਂ ਰੂੜੀਆਂ ਉਹਦੇ ਪੱਲੇ ਦੇ ਨਾਲ ਬੰਨੀਆਂ ਸੁਣਿਓ ਦੋ ਗੁੱਡ ਦੀਆਂ ਰੋੜੀਆਂ ਉਹਦੇ ਪੱਲੇ ਦੇ ਨਾਲ ਜਦੋਂ ਬੰਨੀਆਂ ਨਾ ਤੇ ਮਾਂ ਨੇ ਆਖਿਆ ਕਹਿੰਦੀ ਪੁੱਤ ਕੀ ਪਤਾ ਮਹਾਰਾਜ ਨੂੰ ਤੂੰ 24 ਘੰਟੇ ਯਾਦ ਕਰਦਾ ਕਦੋਂ ਆ ਜਣ ਤੂੰ ਖੇਤਾਂ 'ਚ ਹੋਵੇਂ ਉੱਥੇ ਆ ਜਣ ਤੂੰ ਘਰ ਹੋਵੇਂ ਇੱਥੇ ਮਿਲ ਜਣ ਰਸਤੇ 'ਚ ਕਿਤੇ ਜਾਂਦਾ ਹੋਵੇਂ ਉੱਥੇ ਆ ਜਾਣਾ ਤੇ ਪੁੱਤ ਗੱਲ ਸੁਣ ਜਦੋਂ ਕਿਸੇ ਗੁਰੂ ਪੀਰ ਮਹਾਪੁਰਸ਼ ਕੋਲ ਜਾਈਦਾ ਨਾ ਐ ਓਦਾਂ ਹੀ ਮੱਥਾ ਨਹੀਂ ਟੇਕੀਦਾ ਕੁਝ ਨਾ ਕੁਝ ਪੇਟਾ ਰੱਖੀਦੀ ਹੁੰਦੀ ਅੱਛਾ ਮਾਤਾ ਆ ਤੇਰੇ ਪੱਲੇ ਨਾਲ ਮੈਂ ਦੋ ਗੁੜ ਦੀਆਂ ਰੋਟੀਆਂ ਬੰਨੀਆਂ ਐ ਜਿੱਦਣ ਮਹਾਰਾਜ ਆਏ ਇੱਕ ਗੋੜ ਮਾਰਾ ਇਹਨੂੰ ਅੱਗੇ ਰੱਖ ਕੇ ਭੇਲੀਆਂ ਗੁੜ ਦੀਆਂ ਰੋਟੀਆਂ ਅੱਗੇ ਰੱਖ ਕੇ ਮਹਾਰਾਜ ਨੂੰ ਸਜਦਾ ਕਰੀ ਸਤਿਬਚਨ ਬਾਬੇ ਬਕਾਲੇ ਦੇ ਨੇੜੇ ਬਤਾਲਾ ਨਗਰ ਪੈਂਦਾ ਹੈ ਬਤਾਲਾ ਉਸ ਪਿੰਡ ਵਿੱਚ ਰਹਿੰਦੇ ਨੇ ਦੋਵੇਂ ਇਹਨੇ ਨਾ ਪੱਲੇ ਨਾਲ ਗੁੜ ਬੰਨ ਲਿਆ 24 ਘੰਟੇ ਯਾਦ ਕਰੀ ਜਾਂਦਾ ਹੈ ਮਹਾਰਾਜੀ ਕਿਰਪਾ ਕਰੋ ਦਰਸ਼ਨ ਦੇਓ ਮਹਾਰਾਜੀ ਮੈਨੂੰ ਦیدار ਦੇ ਦਿਓ ਮੈਨੂੰ ਦਰਸ਼ਨ ਦੇ ਦਿਓ ਇੱਕ ਦਿਨ ਲੰਘਿਆ ਦੋ ਦਿਨ ਲੰਘੇ ਚਾਰ ਦਿਨ ਲੰਘੇ ਚੇਤੇ ਹੀ ਕਰੀ ਜਾਂਦਾ ਹੈ ਤੇ ਸੁਣਿਓ ਉਹ ਜਿਹੜੇ ਨਾਲ ਪੱਲੇ ਦੇ ਨਾ ਗੁੜ ਬੰਨੇ ਆ ਕਦੇ ਉਹਨੂੰ ਮੋਢੇ ਤੇ ਰੱਖਦਾ ਹੈ ਵਾਈ ਕਰਦਾ ਤਾਂ ਮੋਢੇ ਤੇ ਰੱਖਦਾ ਹੈ ਕਿਤੇ ਜਾਂਦਾ ਤਾਂ ਉਹ ਪੱਲੇ ਨੂੰ ਨਹੀਂ ਭੁੱਲਦਾ ਕੱਪੜੇ ਨੂੰ ਨਹੀਂ ਭੁੱਲਦਾ ਕਿਉਂਕਿ ਉਹਦੇ ਵਿੱਚ ਗੁੜ ਬੰਨੇ ਆ ਮਹਾਰਾਜ ਨੂੰ ਭੇਟਾ ਕਰਨਾ ਹੈ ਕਹਿੰਦਾ ਮਾਰ ਲੈ ਕਿ ਪਤਾ ਕਿੱਥੇ ਆ ਜਾਣ ਪੱਲਾ ਨਾਲ ਨਾਲ ਬੰਨੀ ਰੱਖਦਾ ਨਾਲ ਨਾਲ ਰੱਖਦਾ ਉਥੋਂ ਉਹਦਾ ਨਾਮ ਪੈ ਗਿਆ ਪੱਲਾ ਲੋਕੀ ਕਹਿੰਦੇ ਪੱਲਾ ਹੀ ਇਹ ਤਾਂ ਪੱਲੇ ਨਾਲ ਹੀ ਵੱਜਿਆ ਰਹਿੰਦਾ ਪੱਲੇ ਨੂੰ ਛੱਡਦਾ ਹੀ ਨਹੀਂ ਘਰ ਵਿੱਚ ਜਨਤਾ ਦੀ ਗਰੀਬੀ ਕੋਈ ਸਾਥ ਦੇਣ ਵਾਲਾ ਨਹੀਂ ਚਾਚੇ ਤਾਏ ਸਭ ਦੂਰ ਹੋ ਗਏ ਇੱਕ ਮਾਂ ਇੱਕੇ ਪੁੱਤ ਥੋੜੀ ਜੀ ਜ਼ਮੀਨ ਵਾ ਕੇ ਗੁਜ਼ਾਰਾ ਕਰਦੇ ਨੇ ਮਨ ਚ ਇੱਛਾ ਬਣਾ ਲਈ ਕਿ ਨਾ ਮਹਾਰਾਜ ਦੇ ਦਰਸ਼ਨ ਕਰਨੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਜਦੋਂ ਨਾ ਕਈ ਦਿਨ ਲੰਘ ਜਾਂਦੇ ਨੇ ਚੇਤੇ ਕਰਦੇ ਨੂੰ ਆਪਣੀ ਮਾਂ ਨੂੰ ਪੁੱਛਦਾ ਕਿ ਨਾ ਮਾਂ ਆਪਾਂ ਗਰੀਬ ਜੇ ਬੰਦੇ ਮਹਾਰਾਜ ਇੱਦੇ ਵੱਡੇ ਸਾਡੇ ਕੋਲ ਆਉਣਗੇ ਵੀ ਤੁਮੈਨੂੰ ਕਿਹਾ ਤਾਂ ਹੈ ਵੀ ਯਾਦ ਕਰਿਆ ਕਰ ਮਹਾਰਾਜ ਆਉਣਗੇ ਵੀ ਕਹਿੰਦੀ ਪੁੱਤ ਤੂੰ ਲੱਗਿਆ ਰਹਿ ਬਸ ਸਾਥ ਸੰਗਤ ਭਾਈ ਪੱਲਾ ਐ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ ਮਹਾਰਾਜ ਦੇ ਚਰਨਾਂ 'ਚ ਐ ਬੇਨਤੀ ਕਰਦਾ ਹੈ ਸੱਚੇ ਪਾਰਸਾ ਤੁਹਾਡੇ ਦਰਸ਼ਨਾਂ ਦੀ ਮਨ ਵਿੱਚ ਇੱਛਾ ਹੋ ਗਈ ਪੈਦਾ ਤਾਂਗ ਲੱਗ ਗਈ ਕਿਰਪਾ ਕਰ ਦਿਓ ਉਹ ਕਦੋਂ ਹੋਣਗੇ ਦਦਾਰੇ ਤੇਰੇ ਅੱਖੀਆਂ i <laughs> ਸਤ ਸੰਗਤ ਜੀ ਉਸ ਵੇਲੇ ਨਾ ਦਿਨ ਰਾਤ ਬੇਨਤੀ ਕਰਦਾ ਸਤਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਾਬੇ ਬਕਾਲੇ ਆਏ ਸਿੰਘਾਂ ਨੂੰ ਕਹਿੰਦੇ ਭਾਈ ਘੋੜਾ ਤਿਆਰ ਕਰੋ ਐ ਮਹਾਰਾਜ ਘੋੜਾ ਤਿਆਰ ਕਰੋ ਨਾਲ ਸਿੰਘ ਤਿਆਰ ਹੋ ਗਏ ਘੋੜਾ ਤਿਆਰ ਕੀਤਾ ਮਹਾਰਾਜ ਕਿੱਥੇ ਜਾਣਾ ਹੈ ਕਹਿੰਦੇ ਖੇਤਾਂ ਚ ਇੱਕ ਬੱਚਾ ਹਲ ਵਾਉਂਦਾ ਤੇ ਮੈਨੂੰ ਪਲ-ਪਲ ਯਾਦ ਕਰਦਾ ਮੈਨੂੰ ਪਲ-ਪਲ ਯਾਦ ਕਰਦਾ ਕਿੰਨਾ ਸਮਾਂ ਹੋ ਗਿਆ ਵਾਜਾਂ ਮਾਰਦਾ ਹੈ ਚਲੋ ਚਲਿਏ ਦਰਸ਼ਨ ਦੇ ਆਈਏ ਘੋੜੇ ਤੇ ਸਵਾਰ ਹੋਏ ਘੋੜੇ ਤੇ ਸਵਾਰ ਹੋਏ ਸਾਧ ਸੰਗਤ ਜੀ ਉਸ ਵੇਲੇ ਮਹਾਰਾਜ ਘੋੜੇ ਤੇ ਸਵਾਰ ਹੋ ਕੇ ਭਾਈ ਪੱਲੇ ਦੇ ਨਗਰ ਬਤਾਲੇ ਆਉਂਦੇ ਨੇ ਦੋ ਸਿੱਖ ਅੱਗੇ-ਅੱਗੇ ਤੁਰੇ ਜਾਂਦੇ ਨੇ ਤੇ ਜਾ ਕੇ ਦੋ ਸਿੰਘਾਂ ਨੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਿੱਖਾਂ ਨੇ ਭਾਈ ਪੱਲੇ ਨੂੰ ਆਖਿਆ ਕਹਿੰਦੇ ਖੇਤਾਂ 'ਚ ਹਲ ਵਾਉਂਦਾ ਸੀ ਕਹਿੰਦੇ ਭਾਈ ਪੱਲਾ ਤੇਰਾ ਨਾਮ ਏ ਕਿਨ ਹਾਂਜੀ ਮੇਰਾ ਨਾਮ ਏ ਕਹਿੰਦੇ ਤੇਰੇ ਤੇਰੇ ਖੇਤਾਂ ਵਿੱਚ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਆ ਰਹੇ ਨੇ ਜਿਹਨੂੰ ਮਿਲਣ ਦੀ ਤਾਂਗ ਲੱਗੀ ਹੋਵੇ ਜਿਹੜਾ ਸਤਿਗੁਰਾਂ ਦੇ ਦਰਸ਼ਨਾਂ ਨੂੰ ਪਲ-ਪਲ ਤੜਫਦਾ ਹੋਵੇ ਤੈਨੂੰ ਮਿਲਣ ਵਾਸਤੇ ਮਹਾਰਾਜ ਆ ਰਹੇ ਨੇ ਦਰਸ਼ਨ ਦੇਣ ਭਾਈ ਪੱਲਾ ਹੱਥ ਵਿੱਚ ਫੜਿਆ ਜੋ ਸਮਾਨ ਛੁੱਟ ਗਿਆ ਇਹਨਾ ਮਹਾਰਾਜ ਮੈਨੂੰ ਦਰਸ਼ਨ ਦੇਣ ਮੇਰੀ ਸੇਵਾ ਮੇਰੀ ਭਾਵਨਾ ਨੂੰ ਬੂਰ ਪੈ ਗਿਆ ਕਿੱਥੇ ਨੇ ਮਹਾਰਾਜ ਕਹਿੰਦੇ ਉਹ ਤੁਰੇ ਆਉਂਦੇ ਸਾਹਮਣੇ ਸਤਗੁਰੂ ਘੋੜੇ ਤੇ ਸਵਾਰ ਮੇਰੀ ਪੀੜੀ ਦੇ ਮਾਲਕ ਘੋੜੇ ਤੇ ਮਹਾਰਾਜ ਸਵਾਰ ਨੇ ਸਾਤ ਸੰਗਤ ਜੀ ਭਾਈ ਪੱਲੇ ਦੇ ਕੋਲ ਆਏ ਘੋੜੇ ਤੋਂ ਚਰਨ ਤਾਰੇ ਥੱਲੇ ਉਤਰੇ ਸੁਣਿਓ ਨਿੱਕਾ ਜਿਹਾ ਬੱਚਾ ਹੱਥ ਜੋੜ ਲੇ ਹੱਥ ਜੋੜ ਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਚ ਸੱਚੇ ਬਾਦਸ਼ਾਹ ਦਰਸ਼ਨ ਦੇਣ ਵਾਸਤੇ ਆਏ ਨੇ ਹੱਥ ਜੋੜ ਕੇ ਭਾਈ ਬੱਲਾ ਮਹਾਰਾਜ ਸਾਹਿਬ ਦੇ ਚਰਣਾ ਚ ਨਾ ਮਹਾਰਾਜ ਸਾਹਿਬ ਦੇ ਚਰਣਾ ਚ ਸਿਰ ਰੱਖ ਕੇ ਰੋਈ ਜਾਂਦਾ ਹੈ ਸੱਚੇ ਪਾਤਸ਼ਾਹ ਐਡੀ ਵੱਡੀ ਗਰੀਬ ਨਵਾਜੀ ਐਡੀ ਵੱਡੀ ਗਰੀਬ ਨਵਾਜੀ ਮੈਨੂੰ ਗਰੀਬ ਨੂੰ ਦਰਸ਼ਨ ਦਿੱਤੇ ਮੇਰੀ ਮਾਂ ਕਹਿੰਦੀ ਸੀ ਵੀ ਚੱਲ ਕੇ ਜਾਣਾ ਪਵੇ ਗੱਲ ਹੋਰ ਏ ਦਿਲ ਚ ਯਾਦ ਕਰਿਆ ਕਰ ਸਤਿਗੁਰ ਆਪੇ ਆਉਣਗੇ ਮਹਾਰਾਜ ਮੇਰੇ ਘਰ ਚੱਲੋ ਸੁਣਿਓ ਜਿਹੜੀ ਗੁੜ ਦੀ ਭੇਲੀ ਉਹ ਬੰਨੀ ਸੀ ਨਾ ਨਾਲ ਕਿਹਾ ਮਹਾਰਾਜ ਆ ਭੇਲੀ ਆ ਪੱਲੇ ਨਾਲ ਬੰਨੀ ਸੀ ਮੈਂ ਕਿਤੇ ਰੱਖਦਾ ਨਹੀਂ ਸੀ ਰੱਖ ਕੇ ਜਾਂਦਾ ਨਹੀਂ ਸੀ ਮੈਨੂੰ ਪਤਾ ਸੀ ਮੇਰੀ ਮਾਂ ਨੇ ਆਖਿਆ ਮਹਾਰਾਜ ਇੱਕ ਦਿਨ ਆਉਣਗੇ ਜ਼ਰੂਰ ਦਰਸ਼ਨ ਦੇਣਗੇ ਐ ਨਾ ਭੇਲੀ ਖੋਲ ਕੇ ਅੱਗੇ ਰੱਖੀ ਮਹਾਰਾਜ ਆ ਗੁੜ ਫੇਟਾ ਪਰਵਾਣ ਕਰੋ ਸਤਿਗੁਰੂ ਕਹਿੰਦੇ ਚੱਲ ਕਿੱਥੇ ਜਾਣਾ ਹੈ ਕਿੱਥੇ ਲੈ ਕੇ ਜਾਣਾ ਸਾਨੂੰ ਲੋਕੀਂ ਵੇਖਦੇ ਨੇ ਪਿੰਡ ਦੇ ਲੋਕ ਵੇਖਦੇ ਨੇ ਅੰਤਾਂ ਦੀ ਗਰੀਬੀ ਇਹਨਾਂ ਨੂੰ ਕੋਈ ਬੁਲਾ ਕੇ ਰਾਜੀ ਨਹੀਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਹਨਾਂ ਦੇ ਘਰ ਕਹਿੰਦੇ ਚੱਲ ਤੇਰੇ ਘਰ ਚੱਲੀਏ ਭਾਈ ਪੱਲਾ ਘੋੜੇ ਦੀਆਂ ਲਗਾਮਾਂ ਫੜੀ ਜਾਂਦਾ ਹੈ ਮਹਾਰਾਜ ਉੱਥੇ ਹੀ ਬੈਠੇ ਸਤਿਗੁਰੂ ਘੋੜੇ ਦੀਆਂ ਲਗਾਮਾਂ ਆਪ ਅੱਗੇ-ਅੱਗੇ ਤੁਰਿਆ ਜਾਂਦਾ ਹੈ ਉਹ ਲੋਕੀ ਵੇਖਦੇ ਨੇ ਦਰਸ਼ਨ ਦੇਣ ਵਾਸਤੇ ਨਿੱਕੇ ਜੇ ਬੱਚੇ ਨੂੰ ਸਿਰ ਤੇ ਪਿਓ ਦਾ ਸਾਆ ਨਹੀਂ ਮਾਂ ਤੇ ਪੁੱਤ ਦੋਵੇਂ ਰਹਿੰਦੇ ਨੇ ਮਹਾਰਾਜ ਪਿਆਰ ਦੇਣ ਵਾਸਤੇ ਆਏ ਸਾਧ ਸੰਗਤ ਜਦੋਂ ਭਾਈ ਪੱਲਾ ਆਪਣੇ ਘਰ ਪਹੁੰਚਦਾ ਹੈ ਨਾ ਆਪਣੀ ਮਾਂ ਨੂੰ ਕਹਿੰਦਾ ਮਾਂ ਛੇਤੀ ਬਾਹਰ ਤੌੜੀਆ ਪੁੱਤ ਕੀ ਹੋ ਗਿਆ ਇਹ ਨਹੀਂ ਕਾਲੀ ਕਿਉਂ ਮਚਾਈ ਮਾਂ ਉਹ ਬਾਹਰ ਆ ਕੇ ਵੇਖ ਜਿਹੜੇ ਸਤਿਗੁਰੂ ਦੇ ਮੈਂ ਤਰਲੇ ਲੈਂਦਾ ਸੀ ਨਾ ਦਿਨ ਰਾਤ ਉਹ ਮਹਾਰਾਜ ਆ ਰਹੇ ਪੁਰਹਾਰ ਗਵਨ ਸਾਹਿਬ ਮਹਾਰਾਜ ਆ ਰਹੇ ਨੇ ਕਹਿੰਦੇ ਜਦੋਂ ਮਾਂ ਨੇ ਬਾਹਰ ਆ ਕੇ ਵਖਿਆ ਜਦੋਂ ਮਾਂ ਨੇ ਬਾਹਰ ਆ ਕੇ ਤੱਕਿਆ ਨਾਲ अनेका ਸਿੰਘ ਘੋੜੇ ਤੇ ਸੱਜੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਘੋੜੇ ਤੇ ਸੱਜੇ ਅਨੇਕਾ ਸਿੰਘ ਜਦੋਂ ਆਉਂਦੇ ਵੇਖੇ ਐ ਹੱਥ ਜੋੜ ਲੈ ਰੋਈ ਜਾਂਦੀ ਏ ਘਰ ਦੇ ਅੱਗੇ ਖੜ ਕੇ ਭਾਈ ਪੱਲੇ ਦੀ ਮਾਂ ਉਹ ਗਰੀਬ ਨਵਾਜ਼ ਐਡੀ ਕਿਰਪਾ ਸਾਡੇ ਗਰੀਬਾਂ ਤੇ ਤੂੰ ਅਰਸ਼ਾਂ ਦਾ ਮਾਲਕ ਅਸੀਂ ਗਰੀਬ ਬੰਦੇ ਸਾਡੇ ਘਰ ਵਿੱਚ ਮੇਰੇ ਬੱਚੇ ਨੂੰ ਦਰਸ਼ਨ ਦੇਣ ਮਾਰੇ ਤੁਸੀਂ ਆ ਗਏ ਸੱਚੇ ਪਾਰਸ਼ਾ ਜਦੋਂ ਐਂ ਘੋੜਾ ਲਿਆ ਕੇ ਕਰਦੇ ਅੱਗੇ ਖੜਾਇਆ ਉਤਰਣ ਲੱਗੇ ਹੱਥ ਜੋੜ ਕੇ ਪਾਈ ਪੱਲੇ ਦੀ ਮਾਤਾ ਐਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਹਿੰਦੀ ਬਲਿਹਾਰੇ ਉਹਨਾਂ ਰਾਵਾਂ ਤੋਂ ਬਲਿਹਾਰੇ ਚ ਤਰਲਾ ਲੈਂਦਾ ਹੈ ਭਾਈ ਪੱਲਾ ਭਾਈ ਪੱਲੇ ਦੀ ਮਾਤਾ ਸਰਸੰਗਤ ਜੀ ਮਹਾਰਾਜ ਜਦੋਂ ਘਰ ਵਿੱਚ ਆਏ ਇਹ ਆਂਦੇਓ ਮਹਾਰਾਜ ਜਦੋਂ ਘਰ ਵਿੱਚ ਆਏ ਤੇ ਆਸਣ ਵਿਛਾਤਾ ਮੰਜੀ ਤੇ ਆਸਣ ਲਾਇਆ ਚਾਦਰ ਵਿਛਾਈ ਸਤਿਗੁਰੂ ਬਹਿ ਗਏ ਉਸ ਵੇਲੇ ਨਾ ਜਿੰਨੇ ਪਿੰਡ ਦੇ ਲੋਕ ਨੇ ਜਿੰਨੇ ਪਿੰਡ ਦੇ ਲੋਕ ਨੇ ਆਸ-ਪਾਸ ਦੇ ਜਿੰਨੇ ਲੋਕ ਨੇ ਪਤਾ ਲੱਗ ਗਿਆ ਮਹਾਰਾਜ ਆਏ ਸਾਰੇ ਆ ਕੇ ਦਰਸ਼ਨ ਕਰਨ ਅੱਛਾ ਮਹਾਰਾਜ ਆਸਣ ਤੇ ਬਹਿ ਕੇ ਕਹਿੰਦੇ ਨੇ ਕਹਿੰਦੇ ਭਾਈ ਪੱਲੇ ਨੂੰ ਭਾਈ ਪੱਲਿਆ ਪ੍ਰਸ਼ਾਦਾ ਛਕਣਾ ਅਸੀਂ ਭੋਜਨ ਛਕਣਾ ਹੈ ਪ੍ਰਸ਼ਾਦਾ ਤਿਆਰ ਕਰੋ ਸੁਣਿਓ ਭਾਈ ਪੱਲੇ ਦੀ ਮਾਤਾ ਕਹਿੰਦੀ ਸਤਿਵੰਤ ਜੀ ਲੋਕੀ ਕੰਧਾਂ ਕੋਲਿਆਂ ਤੇ ਚੜ ਕੇ ਵੇਖਦੇ ਕਹਿੰਦੇ ਇਹਨਾਂ ਦੇ ਘਰ ਵਿੱਚ ਭੰਗ ਭੁਜਦੀ ਇਹ ਰੋਟੀ ਕਿੱਥੋਂ ਖਾਣਗੇ ਇਹਨਾਂ ਨੂੰ ਤਾਂ ਆਪ ਇੱਕ ਟਾਈਮ ਪ੍ਰਸ਼ਾਦਾ ਮਿਲਦਾ ਹੈ ਅੰਤਾਂ ਦੀ ਗਰੀਬੀ ਮਨਜੀਤ ਤੇ ਗੁਰੂ ਆ ਕੇ ਬਹਿ ਗਿਆ ਉਹ ਕਹਿੰਦਾ ਪ੍ਰਸ਼ਾਦਾ ਛਕਣਾ ਹੈ ਇਹ ਤਾਂ ਆਪ ਭੁੱਖੇ ਮਰਦੇ ਨੇ ਗੁਰੂ ਨੂੰ ਕਿੱਥੋਂ ਰਜਾ ਲਣਗੇ ਨਾਲ ਇਹਨੇ ਸੇਵਾਦਾਰ ਐਨੇ ਸਿੱਖ ਸੱਚੇ ਪਾਰਸਾ ਕਹਿੰਦੇ ਲਿਆ ਭਾਈ ਪ੍ਰਸ਼ਾਦਾ ਛਕਣਾ ਸਾਰਸੰਗਤ ਜੀ ਲੋਕੀ ਕਹਿੰਦੇ ਇਹਨਾਂ ਦੇ ਘਰ ਚ ਰੋਟੀ ਨਹੀਂ ਬਣਦੀ ਜਦੋਂ ਭੁਖੇ ਜਾਣਗੇ ਨਾ ਗੁਰੂ ਸਾਹਿਬ ਇਹ ਕਹਿੰਦਾ ਜਦੋਂ ਭੁਖੇ ਜਾਣਗੇ ਤਾੜੀਆਂ ਮਾਰਾਂਗੇ ਤੋਹੀਨ ਕਰਾਂਗੇ ਗੁਰੂ ਤਾਂ ਆਇਆ ਸੀ ਪਰ ਰੋਟੀ ਨਹੀਂ ਖਵਾਈਗੀ ਉਸ ਵੇਲੇ ਸੱਚੇ ਪਾਤਸ਼ਾਹ ਭਾਈ ਪੱਲੇ ਨੂੰ ਕਹਿੰਦੇ ਕਰੋ ਪ੍ਰਸ਼ਾਦਾ ਤਿਆਰ ਸਰਸੰਗਤ ਜੀ ਕੋਸ਼ਿਕ ਭਾਂਡਿਆਂ ਵਿੱਚ ਵਸਤੂਆਂ ਪਈਆਂ ਥੋੜਾ ਜਿਹਾ ਆਟਾ ਥੋੜੀ ਜੀ ਦਾਲ ਮਾਰੇ ਭਾਈ ਪੱਲੇ ਦੀ ਮਾਤਾ ਨੂੰ ਕਹਿੰਦੇ ਕਰੋ ਭਾਈ ਤਿਆਰ ਪ੍ਰਸ਼ਾਦਾ ਆਟਾ ਗੁੰਨਣ ਲੱਗੀ ਆਟਾ ਗੁੰਨਣ ਲੱਗੀ ਸਾਧ ਸੰਗਤ ਦਾਲ ਬਣਾਈ ਸੱਚੇ ਪਾਤਸ਼ਾਹ ਹੱਥ ਜੋੜ ਕੇ ਕਹਿੰਦੀ ਆਟਾ ਵੀ ਥੋੜਾ ਹੈ ਦਾਲ ਵੀ ਥੋੜੀ ਕਿਵੇਂ ਪੂਰਾ ਉਤਰੇਗਾ ਛਕਣ ਵਾਲੇ ਇੰਨੇ ਕਹਿੰਦੇ ਭਾਈ ਤੂੰ ਤਿਆਰ ਕਰ ਉਹਨੇ ਪ੍ਰਸ਼ਾਦੇ ਤਿਆਰ ਕੀਤੇ ਦਾਲ ਤਿਆਰ ਕੀਤੀ ਮਹਾਰਾਜ ਵਿੱਚ ਬੈਠੇ ਨੇ ਸਤਿਗੁਰੂ ਆ ਪਤਾ ਜਦੋਂ ਪ੍ਰਸ਼ਾਦਾ ਤਿਆਰ ਹੋਇਆ ਭਾਈ ਪੱਲੇ ਨੂੰ ਬੁਲਾਉਂਦੇ ਨੇ ਕਹਿੰਦੇ ਪੱਲਿਆ ਔਰਿਆ ਮਹਾਰਾਜੀ ਪ੍ਰਸ਼ਾਦਾ ਛਕੋ ਭਾਈ ਪੱਲਾ ਬੇਨਤੀ ਕਰਦਾ ਹੈ ਭੋਜਨ ਤਿਆਰ ਹੋ ਚੁੱਕਿਆ ਹੈ ਤੁਸੀਂ ਪ੍ਰਸ਼ਾਦਾ ਛਕੋ ਭਾਈ ਪੱਲੇ ਨੂੰ ਮਹਾਰਾਜ ਆਖਣ ਲੱਗੇ ਕਹਿੰਦੇ ਅਸੀਂ ਫੇਰ ਛਕਾਂਗੇ ਪਹਿਲਾਂ ਜਿਹੜੇ ਕੋਠਿਆਂ ਤੇ ਚੜੇ ਨੇ ਇਹਨਾਂ ਨੂੰ ਬੁਲਾਓ ਇਹਨਾਂ ਨੂੰ ਛਕਾਓ ਪ੍ਰਸ਼ਾਦਾ ਇਹਨਾਂ ਨੂੰ ਛਕਾਓ ਪੱਲਿਆ ਆਵਾਜ਼ ਮਾਰ ਇਹਨਾਂ ਨੂੰ ਸਾਰਿਆਂ ਨੂੰ ਬੁਲਾ ਥੱਲੇ ਉਹ ਉਹਦਾ ਅੱਗੇ ਕਹਿੰਦੇ ਜਦੋਂ ਪੰਗਤਾਂ ਚੋਂ ਭੁੱਖੇ ਉੱਠ ਕੇ ਆਵਾਂਗੇ ਤਾੜੀਆਂ ਮਾਰਾਂਗੇ ਤੋਹੀਨ ਹੋਏਗੀ ਇਹਨਾਂ ਦੇ ਘਰ ਵਿੱਚ ਆਟਾ ਤਾਂ ਇੱਕ ਟਾਈਮ ਦਾ ਨਹੀਂ ਸਾਨੂੰ ਕਿੱਥੋਂ ਖਵਾਉਣਗੇ ਰੋਟੀ ਭਾਈ ਪੱਲਾ ਆਵਾਜ਼ ਮਾਰਦਾ ਸਾਰੇ ਬਹਿ ਗਿਆ ਜਦੋਂ ਐ ਪੰਗਤਾਂ ਲਾ ਲੀਆਂ ਸਤਸੰਗਤ ਜੀ ਲੋਕੀ ਆ ਕੇ ਬਹਿ ਗਏ ਭਾਈ ਪੱਲਾ ਕਹਿੰਦਾ ਰਹਿ ਨਾ ਜਾਵੇ ਪਿੰਡ ਚੋਂ ਕੋਈ ਸਤਗੁਰੂ ਪਤਾ ਕੀ ਕਹਿੰਦੇ ਭਾਈ ਪੱਲੇ ਦੀ ਮਾਤਾ ਨੂੰ ਮਾਰੇ ਵਰਤਾਵਾ ਪ੍ਰਸ਼ਾਦਾ ਕਹਿੰਦੇ ਪ੍ਰਸ਼ਾਦਾ ਵਰਤਾਈ ਚੱਲ ਤੇ ਕੱਪੜਾ ਦੇ ਦੇ ਤੇ ਸਤਨਾ ਵਾਇਗੁਰੂ ਦਾ ਹੋਕਾ ਲਾਈ ਜਾ। ਇੱਕ ਪਿੰਡ ਨਹੀਂ ਇੱਥੇ 10 ਪਿੰਡ ਆ ਕੇ ਛੱਕ ਜਾਣ। ਇਹ ਨਹੀਂ ਮੁੱਕਣ ਲੱਗਾ ਬੋਲੋ ਸ਼੍ਰੀ ਵਾਹਿਗੁਰੂ। ਇਹ ਆਖੋ ਸਤਨਾ। ਸਿਦੀ ਵਾਹਿਗੁਰੂ। ਇੱਥੇ ਭਾਵੇਂ 10 ਪਿੰਡ ਛੱਕ ਜਾਣ। ਲੰਗਰ ਵਰਤਣਾ ਸ਼ੁਰੂ ਹੋਇਆ। ਸਾਧ ਸੰਗਤ ਜੀ। ਪ੍ਰਸ਼ਾਦੇ ਵਰਤਣੇ ਸ਼ੁਰੂ ਹੋਏ। ਰੱਜ ਰੱਜ ਲੋਕੀ ਛੱਕਦੇ ਨੇ। ਜਿਹੜੇ ਕਹਿੰਦੇ ਸੀ ਤਾੜੀਆਂ ਮਾਰਾਂਗੇ ਸਾਧ ਸੰਗਤ ਜਿਹੜੇ ਕਹਿੰਦੇ ਸੀ ਤੋਹੀਨ ਕਰਾਂਗੇ ਸਾਰਿਆਂ ਦੇ ਮੂੰਹ ਬੰਦ ਹੋ ਗਏ ਇਹ ਕੀ ਬਣਿਆ ਭਾਈ ਪੱਲੇ ਦੀ ਅਲਾਕੇ ਚ ਜਾਜਿਆ ਕਰ ਹੋ ਗਈ ਉਹ ਇੰਨੀ ਦੁਨੀਆ ਨੂੰ ਪਰਛਾਦਾ ਛਾਇਆ ਸਾਧ ਸੰਗਤ ਲੋਕੀ ਪੁੱਛਦੇ ਪੱਲਿਆ ਬੱਲੇ ਦੀ ਮਾਂ ਨੂੰ ਪੁੱਛਦੇ ਤੁਹਾਡੇ ਤਾਂ ਆਪਣੇ ਘਰ ਵਿੱਚ ਰੋਟੀ ਨਹੀਂ ਸੀ ਪਕਦੀ ਤੁਹਾਡੇ ਤਾਂ ਆਪਣੇ ਇੱਕ ਟਾਈਮ ਖਾਣ ਨੂੰ ਪ੍ਰਸ਼ਾਦਾ ਹੁੰਦਾ ਸੀ ਉਹ ਤੁਸੀਂ ਕਿੱਥੋਂ ਐਨਾ ਪ੍ਰਸ਼ਾਦਾ ਕਿਵੇਂ ਸ਼ਿਕਾਤਾ ਇੱਕੋ ਗੱਲ ਕਹਿੰਦਾ ਭਾਈ ਬੱਲਾ ਕਹਿੰਦਾ ਜਿੱਥੇ ਨਿਰੰਕਾਰ ਆਪ ਵਿਚਾਲੇ ਬਹਿ ਗਿਆ ਹੋਵੇ ਆਕੇ ਉੱਥੇ ਥੁੜ੍ਹ ਸਕਦਾ ਹੈ ਕੁਝ ਉੱਥੇ ਘਾਟਾ ਹੋ ਸਕਦਾ ਕਿਸੇ ਗੱਲ ਦਾ ਭਾਈ ਬੱਲਾ ਕਹਿੰਦਾ ਉਹ ਜਗ ਕਮਲਾ ਕੀ ਜਾਣੇ ਜੋਜ ਮੇਰੇ ਪ੍ਰੀਤਮ ਦੇ ਜਗ ਸਾਰ ਸੰਗਤ ਜੀ ਮਹਾਰਾਜ ਕਹਿੰਦੇ ਸਾਰੇ ਲੋਕਾਂ ਨੇ ਰਾਜ ਰਾਜ ਪ੍ਰਸ਼ਾਦਾ ਛਕਿਆ ਭਾਈ ਪੱਲਾ ਕਹਿੰਦਾ ਮਹਾਰਾਜ ਹੁਣ ਤੁਸੀਂ ਵੀ ਭੋਗ ਲਾਓ ਸਤਿਗੁਰੂ ਪ੍ਰਸ਼ਾਦਾ ਛਕਣ ਲੱਗੇ ਆਪ ਛਕਿਆ ਭਾਈ ਪੱਲੇ ਨੂੰ ਕਹਿੰਦੇ ਤੂੰ ਵੀ ਛਕ ਪੱਲਿਆ ਇੱਕ ਵਾਰੀ ਮੂੰਹ ਤੋਂ ਬੋਲ ਦੇ ਨੂੰ ਕੀ ਦੇ ਦਿਆਂ ਦੱਸ ਕੀ ਚਾਹੀਦਾ ਬਤਾਲੇ ਜਦੋਂ ਤੁਸੀਂ ਕਦੇ ਬਾਬੇ ਬਕਾਲੇ ਦੀ ਧਰਤੀ ਤੇ ਜਾਓ ਨਾਲ ਹੀ ਬਤਾਲਾ ਪਿੰਨ ਪੈਂਦਾ ਹੈ ਅੱਜ ਭਾਈ ਪੱਲੇ ਦੇ ਪਿਆਰ ਵਿੱਚ ਜਿੱਥੇ ਸਤਿਗੁਰਾਂ ਨੇ ਚਰਨ ਪਾਏ ਸੀ ਨਾ ਭਾਈ ਪੱਲੇ ਦੀ ਯਾਦ ਵਿੱਚ ਬੜਾ ਵੱਡਾ ਗੁਰਦੁਆਰਾ ਬਣਿਆ ਉੱਥੇ ਗੁਰੂ ਘਰ ਬਣਿਆ ਹੋਇਆ ਤੇ ਚੇਤੇ ਰੱਖਿਓ ਸਰਸੰਗਤ ਜੀ ਜਦੋਂ ਦੁਨੀਆ ਦੇ ਸਹਾਰੇ ਟੁੱਟਦੇ ਨੇ ਜਦੋਂ ਸੰਸਾਰ ਦਰਵਾਜ਼ੇ ਬੰਦ ਕਰਦਾ ਹੈ ਜਦੋਂ ਲੋਕੀ ਬੂਹੇ ਭੇਡ ਲੈਂਦੇ ਨੇ ਤੁਹਾਨੂੰ ਇੱਕੋ ਇੱਕ ਦਰ ਖੁੱਲਿਆ ਮਿਲੇਗਾ ਜਿਹੜਾ ਦਰ ਗੁਰੂ ਨਾਨਕ ਸਾਹਿਬ ਦੇ ਘਰ ਦਾ ਹੈ ਉਹ ਦਰ ਗੁਰੂ ਨਾਨਕ ਸਾਹਿਬ ਦਾ ਉਹ ਘਰ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇੱਕੋ ਘਰ ਖੁੱਲਿਆ ਮਿਲੇਗਾ ਤੇ ਚੇਤੇ ਰੱਖਿਓ ਇਹ ਦਰ ਐਸਾ ਹੈ ਇਹ ਘਰ ਐਸਾ ਹੈ ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ ਬੰਦਾ ਜਿੱਡੀਆਂ ਮਰਜ਼ੀ ਵੱਡੀਆਂ ਗਲਤੀਆਂ ਕਰਕੇ ਜ਼ਿੰਦਗੀ 'ਚ ਸਾਡੇ 'ਚ ਕੋਈ ਗਲਤੀ ਹੋ ਜੇ ਲੋਕੀ ਕਹਿੰਦੇ ਯਾਰ ਇਹਨੂੰ ਪਿੰਡ 'ਚੋਂ ਕੱਢੋ ਇਹਨੂੰ ਦੇਸ਼ ਨਗਾਲਾ ਦਿਓ ਇਹਨੂੰ ਮੂੰਹ ਨਾ ਲਾਓ ਇਹਨੂੰ ਬੁਲਾਉਣਾ ਛੱਡ ਦਿਓ ਤੁਸੀਂ ਜਦੋਂ ਆ ਇੱਥੇ ਸੰਗਤ ਵਿੱਚ ਬਹਿ ਗਏ ਨਾ ਆ ਕੇ ਮਹਾਰਾਜ ਦੇ ਚਰਣਾ 'ਚ ਗੁਰੂ ਦੀ ਹਜ਼ੂਰੀ ਜਾ ਕੇ ਬਹਿ ਗਏ ਕੋਈ ਸ਼ਰਾਬੀ ਕੋਈ ਜਵਾਰੀ ਕੋਈ ਠੱਗ ਕੋਈ ਚੋਰ ਜਿਹੜਾ ਮਰਜ਼ੀ ਹੋਵੇ ਜਦੋਂ ਇੱਥੇ ਆ ਕੇ ਬਹਿ ਗਿਆ ਇੱਥੇ ਤਾਂ ਆਉਂਦਿਆਂ ਸਾਰ ਰਤਬਾ ਮਿਲ ਜਾਂਦਾ ਹੈ ਗੁਰੂ ਕੀ ਸਾਧ ਸੰਗਤ ਇੱਥੇ ਕਿਸ ਨੇ ਇਹ ਥੋੜੀ ਕਹਿਣਾ ਯਾਰ ਤੂੰ ਤਾਂ ਚੋਰ ਏ ਤੂੰ ਤਾਂ ਠੱਗ ਏ ਤੂੰ ਤਾਂ ਠੱਗੀਆਂ ਮਾਰਦਾ ਇਹ ਥੋੜਾ ਕਹੇਗਾ ਕੋਈ ਇਥੇ ਤਾਂ ਕਿ ਤੈਨੂੰ ਗੁਰੂ ਸਾਹਿਬ ਦਾ ਦਰ ਘਰ ਖੁੱਲਿਆ ਮਿਲੇਗਾ ਤੇ ਚੇਤੇ ਰੱਖਿਓ ਆਪਣੇ ਪਿਆਰਿਆਂ ਨੂੰ ਆਪਣੇ ਗੁਰਸਿੱਖਾਂ ਨੂੰ ਮਹਾਰਾਜ ਗੱਲ ਨਾਲ ਲਾਉਂਦੇ ਨੇ ਔਰ ਮੈਂ ਬੇਨਤੀ ਸੰਗਤ ਦੇ ਚਰਣਾ ਚ ਕਰਦਾ ਪਾਈ ਪੱਲੇ ਨੂੰ ਪਿਆਰ ਦੇ ਕੇ ਨਵਾਜਿਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਜ ਸਾਨੂੰ ਵੀ ਪਿਆਰ ਦਿੰਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਜ ਸਾਡੇ ਸਿਰ ਤੇ ਵੀ ਹੱਥ ਰੱਖਦੇ ਨੇ ਗੁਰਮਖੋ ਜਿੰਦੇ ਸਿਰ ਤੇ ਮਹਾਰਾਜ ਦਾ ਹੱਥ ਹੋ ਜਾਏ ਨਾ ਉਹਨੂੰ ਕਿਸੇ ਚੀਜ਼ ਦੀ ਘਾਟ ਨਹੀਂ ਨੇ